ਅਤੇ ਉਹਨਾਂ ਦੀਆਂ ਜਿਹੜੀਆਂ ਮਨੋਕਾਮਨਾਵਾਂ ਉਹ ਪੂਰੀਆਂ ਹੁੰਦੀਆਂ ਹਨ ਜੀ। ਤੁਹਾਡੀ ਕੋਈ ਵੀ ਮਨੋਕਾਮਨਾ ਹੋਵੇ, ਉਹ ਇੱਥੇ ਪੂਰਨ ਹੁੰਦੀ ਆ ਜੀ। ਸੰਗਤ ਜੀ, ਮੈਂ ਖੜਾ ਗੁਰਦੁਆਰਾ ਸਾਹਿਬ ਤੇਗ ਬਹਾਦਰ ਸਿਮਰੀਏ ਘਰ ਨੌ ਨਿਧਿ ਆਵੇ ਧਾਏ। ਤੇ ਇਹ ਹੈ ਇੱਥੇ ਦਾ ਇਤਿਹਾਸ, ਇਹ ਵੀ ਤੁਹਾਨੂੰ ਆਪਾਂ ਨਾਲ ਨਾਲ ਉੱਪਰਲੇ ਪਾਸੇ ਸਾਈਡ ਤੇ ਚਲਾ ਦੇਵਾਂਗੇ ਇਹ ਇਤਿਹਾਸ। ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਜੀ, ਗੁਰੂਸਰ ਸਾਹਿਬ, ਪਿੰਡ ਧੰਗੇੜਾ ਆਪਾਂ ਪਹੁੰਚੇ, ਤੁਹਾਨੂੰ ਦਰਸ਼ਨ ਕਰਾਵਾਂਗੇ। ਆਓ ਜੀ। ਸੋਹਣੇ ਝੂਲ ਰਹੇ ਨੇ, ਬਹੁਤ ਵੱਡੇ ਨਿਸ਼ਾਨ ਸਾਹਿਬ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਢਾਬਿਆਂ ਤੇ ਗਿਆਨੀ ਜੀ ਹੁਣੀ ਪਾਠ ਜਿਹੜਾ ਉਹ ਕਰ ਰਹੇ ਨੇ। ਉਸ ਕਿੱਕਰ ਦੀ ਦਾਤਣ ਕਰਕੇ ਉੱਥੇ ਗੱਡ ਦਿੱਤੀ ਸੀ, ਉਹ ਕਿੱਕਰ ਹਜੇ ਵੀ ਮੌਜੂਦ ਆ ਜੀ। ਇਹ ਉਹ ਕਿੱਕਰ ਆ। ਦਰਸ਼ਨ ਹੋਵੇ ਤੁਸੀਂ ਇੱਥੇ ਪਾ ਸਕਦੇ ਹੋ। ਸ਼੍ਰੀਮਾਨ ਸੰਤ ਬਾਬਾ ਵੀਰਮਦਾਸ ਜੀ, ਬਾਬਾ ਹਰਬੰਸ ਸਿੰਘ ਜੀ। ਤੇ ਇੱਥੇ ਕਾਫੀ ਆ ਦੇਖ ਸਕਦੇ ਹੋ ਤੁਸੀਂ, ਇੱਟਾਂ ਉੱਟਾਂ ਪਈਆਂ ਨੇ। ਗੁਰਦੁਆਰਾ ਸਾਹਿਬ ਵਿੱਚ ਹਰੇਕ ਦਸਵੀਂ ਨੂੰ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਹਨ ਅਤੇ ਉਹਨਾਂ ਦੀਆਂ ਜਿਹੜੀਆਂ ਮਨੋਕਾਮਨਾਵਾਂ ਉਹ ਪੂਰੀਆਂ ਹੁੰਦੀਆਂ ਹਨ ਜੀ। ਤੁਹਾਡੀ ਕੋਈ ਵੀ ਮਨੋਕਾਮਨਾ ਹੋਵੇ, ਉਹ ਇੱਥੇ ਪੂਰਨ ਹੁੰਦੀ ਆ ਜੀ। ਸੰਗਤ ਜੀ, ਮੈਂ ਖੜਾ ਗੁਰਦੁਆਰਾ ਸਾਹਿਬ ਤੇਗ ਬਹਾਦਰ ਸਿਮਰੀਏ ਘਰ ਨੌ ਨਿਧਿ ਆਵੇ ਧਾਏ, ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਨੌਵੀਂ ਧੰਗੇੜਾ, ਜਿਹੜਾ ਤਹਿਸੀਲ ਨਾਭਾ ਦੇ ਵਿੱਚ ਪੈਂਦਾ ਜੀ ਇਹ। ਤੇ ਇਹ ਹੈ ਇੱਥੇ ਦਾ ਇਤਿਹਾਸ, ਇਹ ਵੀ ਤੁਹਾਨੂੰ ਆਪਾਂ ਨਾਲ ਨਾਲ ਉੱਪਰਲੇ ਪਾਸੇ ਸਾਈਡ ਤੇ ਚਲਾ ਦੇਵਾਂਗੇ ਇਹ ਇਤਿਹਾਸ ਪੜ੍ਹਨਾ। ਇਹ ਗੁਰਦੁਆਰਾ ਸਾਹਿਬ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ ਦੇ ਚਰਨ ਛੋਹ ਪ੍ਰਾਪਤ ਹੈ ਜੀ। ਇਸ ਸਥਾਨ ਤੇ ਗੁਰੂ ਜੀ ਪਿੰਡ ਸਿੰਬੜੋ ਤੋਂ ਪਹੁੰਚੇ ਸੀ, ਇੱਥੇ ਆਏ। ਜਿਹੜੀ ਸਿੰਬੜੋ ਦੀ ਜਿਹੜੀ ਮੈਂ ਤੁਹਾਨੂੰ ਵੀਡੀਓ ਉਹ ਵੀ ਵਿੱਚ ਪਾਈ ਹੋਈ ਹੈ ਜੀ। ਤੇ ਇਸ ਟੋਭੇ ਦੇ ਕੰਢੇ ਤੇ ਧੜੇ ਤੇ ਇੱਕ ਰਾਤ ਵਿਸ਼ਰਾਮ ਕੀਤਾ, ਅੰਮ੍ਰਿਤ ਵੇਲੇ ਇਸ਼ਨਾਨ ਕੀਤਾ ਤੇ ਆਪਣੀ ਦਾਤਣ ਇਸ ਥਾਂ ਤੇ ਲਗਾ ਦਿੱਤੀ, ਜੋ ਕਿ ਅੱਜ ਵੀ ਕਿੱਕਰ ਦੇ ਰੂਪ ਵਿੱਚ ਮੌਜੂਦ ਹੈ। ਆਪਾਂ ਤੁਹਾਨੂੰ ਉਸ ਕਿੱਕਰ ਦੇ ਵੀ ਦਰਸ਼ਨ ਕਰਾਵਾਂਗੇ ਜਿਸ ਜਿਹੜੀ ਗੁਰੂ ਸਾਹਿਬ ਨੇ ਇੱਥੇ ਦੱਬੀ ਸੀ, ਤੇ ਇਤਿਹਾਸ ਨਾਲ ਨਾਲ ਤੁਸੀਂ ਪੜ੍ਹੀ ਜਾਣਾ। ਉੱਪਰਲੇ ਪਾਸੇ ਅਲੱਗ ਤੋਂ ਮੈਂ ਜਿਹੜਾ ਇਤਿਹਾਸ ਹੈ ਚਲਾ ਦਾਂਗਾ ਜੀ। ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਸਾਹਿਬ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੇ ਵਿੱਚ। ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਜੀ, ਗੁਰੂਸਰ ਸਾਹਿਬ, ਪਿੰਡ ਧੰਗੇੜਾ ਆਪਾਂ ਪਹੁੰਚੇ, ਤੁਹਾਨੂੰ ਦਰਸ਼ਨ ਕਰਾਵਾਂਗੇ। ਆਓ ਜੀ। ਸੋ ਇਹ ਹੈ ਪਿੰਡ ਦੇ ਬਾਹਰਲੇ ਪਾਸੇ ਲੰਗਰ ਸਾਹਿਬ, ਦਰਸ਼ਨ ਕਰੋ ਤੇ ਚੱਲਾਂਗੇ ਆਪਾਂ ਗੁਰਦੁਆਰਾ ਸਾਹਿਬ। ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਗੁਰੂ ਦੇ ਝੂਲ ਰਹੇ ਨੇ, ਚੱਲਦੇ ਹਾਂ ਆਪਾਂ ਅੰਦਰ, ਗੁਰੂ ਸਾਹਿਬ ਦੇ ਦਰਸ਼ਨ ਕਰਾਂਗੇ। ਪਹੁੰਚ ਗਏ ਆਪਾਂ ਗੁਰੂ ਗੁਰਦੁਆਰਾ ਸਾਹਿਬ ਦੇ ਅੰਦਰ। ਗੁਰੂ ਦੇ ਨਿਸ਼ਾਨ ਸਾਹਿਬ ਬੜੇ ਸੋਹਣੇ ਝੂਲ ਰਹੇ ਨੇ, ਬਹੁਤ ਵੱਡੇ ਨਿਸ਼ਾਨ ਸਾਹਿਬ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਤੇ ਇਹ ਹੈ ਗੁਰਦੁਆਰਾ ਸਾਹਿਬ ਦਾ ਗੇਟ, ਬੜਾ ਸੋਹਣਾ, ਘੋੜੇ ਪਏ ਆ ਉੱਤੇ, ਤੁਸੀਂ ਦੇਖ ਰਹੇ ਹੋ। ਤੇ ਸਾਹਮਣੇ ਹੈ ਦੇਗ ਦੀ ਪਰਚੀ। ਜਦੋਂ ਇੱਥੇ ਸੰਗਤਾਂ ਆਉਂਦੀਆਂ ਨੇ, ਇਕੱਠ ਹੁੰਦਾ ਹੈਗਾ, ਤੇ ਹਰੇਕ ਦਸਵੀਂ ਨੂੰ ਇੱਥੇ ਜਿਹੜਾ ਦੀਵਾਨ ਸਜਦੇ ਆ। ਤੇ ਚੱਲਦੇ ਹਾਂ ਆਪਾਂ ਅੰਦਰ।
ਕੋਈ ਵੇਰਵੇ ਲਿਖੇ ਹੋਏ ਆ, ਗੁਰਪੁਰਬ, ਮੱਸਿਆ, ਸੰਗਰਾਂਦ, ਪੰਚਮੀ, ਦਸਵੀਂ, ਪੂਰਨਮਾਸ਼ੀ, ਇਤਿਹਾਸਕ ਦਿਹਾੜਾ ਜੀ। ਸੋ ਆਪਾਂ ਅੰਦਰ ਚੱਲਾਂਗੇ ਤੇ ਜਿਹੜੀ ਸਕਰੀਨ ਹੈ ਇਸ ਵੇਲੇ ਬੰਦ ਆ ਕਿਉਂਕਿ ਦਿਨ ਦੇ ਗਿਆਰਾਂ ਵਜੇ ਹੋਏ ਨੇ। ਦਰਸ਼ਨ ਕਰਦੇ ਹਾਂ ਗੁਰੂ ਸਾਹਿਬ ਦੇ ਅੰਦਰ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਾਬਿਆਂ ਤੇ ਗਿਆਨੀ ਜੀ ਹੁਣੀ ਪਾਠ ਜਿਹੜਾ ਉਹ ਕਰ ਰਹੇ ਨੇ। ਹੋ ਸਕਦਾ ਸ਼ਾਇਦ ਅਖੰਡ ਪਾਠ ਸਾਹਿਬ ਖੁੱਲ੍ਹੇ ਹੋਣਗੇ। ਤੇ ਇਸ ਤਰ੍ਹਾਂ ਦਾ ਇਹ ਗੁਰਦੁਆਰਾ ਸਾਹਿਬ ਆ, ਬੜੇ ਸੋਹਣੇ ਝੂਮਰ ਜਿਹੜੇ ਉਹ ਲੱਗੇ ਹੋਏ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਜੋਤ ਸਾਹਿਬ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਰੂਪ ਜੀ ਦੇ ਦਰਸ਼ਨ ਕਰੋ। ਆਪਾਂ ਸਾਈਡ ਤੇ ਖੜ੍ਹੇ ਹਾਂ, ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਿਹਾ, ਉਹਨਾਂ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੋਣ ਅਤੇ ਚੜ੍ਹਦੀ ਕਲਾ 'ਚ ਰਹੋ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਿਹਾ, ਸਭ ਦੇ ਕਾਰਜ ਸੱਚੇ ਪਾਤਸ਼ਾਹ ਸਫਲੇ ਕਰਨੇ ਤੇ ਸੱਚਖੰਡ ਵਸੇ ਨਿਰੰਕਾਰ। ਬਾਬਾ ਜੀ ਦਾ ਸੱਚਖੰਡ ਸਾਹਿਬ ਦਰਸ਼ਨ ਕਰੋ। ਬਹੁਤ ਸੋਹਣੇ ਅੰਦਰ ਪਲੰਗ ਉਹ ਲੱਗੇ ਹੋਏ ਨੇ। ਉਹ ਇਹ ਸੀ ਸੁਖਾਸਨ ਅਸਥਾਨ। ਬਿਲਕੁਲ ਆਪਾਂ ਪਿਛਲੇ ਪਾਸੇ ਆ ਗਏ ਹਾਂ। ਬਾਬਾ ਜੀ ਜਿਹੜੇ ਆ ਪਾਠ ਚੱਲ ਰਹੇ ਨੇ। ਸੋ ਨਗਾਰਾ ਸਾਹਿਬ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਉਹ ਪ੍ਰਾਪਤ ਕਰੋ ਜੀ। ਸੋ ਇਹ ਸੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਜੀ। ਬਹੁਤ ਸੋਹਣੇ ਅੰਦਰ ਝੂਮਰ ਜਿਹੜੇ ਤੁਸੀਂ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਦਰਸ਼ਨ ਕਰ ਲਿਆ, ਚੱਲਦੇ ਹਾਂ ਬਾਹਰ ਆਪਾਂ। ਬਹੁਤ ਸੋਹਣੇ ਜਿਹੜੇ ਗੁਰੂ ਘਰ ਅੰਦਰੋਂ ਤੁਸੀਂ ਦੇਖੇ ਆ, ਬਹੁਤ ਸੋਹਣੇ ਬਣੇ ਹੋਏ ਆ। ਤੇ ਇਹ ਹੈ ਇਸ ਤਰ੍ਹਾਂ ਦਾ ਗੁਰੂ ਦੁਆਰਾ ਸਾਹਿਬ। ਆਓ ਆਪਾਂ ਦੂਸਰੇ ਪਾਸੇ ਵੀ ਚੱਲਦੇ ਹਾਂ, ਨਿਸ਼ਾਨ ਸਾਹਿਬ ਦੇ ਆਪਾਂ ਦਰਸ਼ਨ ਕਰ ਲਿਓ। ਤੇ ਕਾਫੀ ਵੱਡਾ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ ਜੀ। ਇੱਧਰ ਬਾਬਾ ਜੀ ਹੁਣਾਂ ਦੀ ਕਾਰ ਸੇਵਾ ਵਾਲਿਆਂ ਦੀ ਜਿਹੜੀ ਟਰਾਂਸਪੋਰਟੇਸ਼ਨ ਉਹ ਖੜ੍ਹੀ ਤੁਸੀਂ ਨਜ਼ਰ ਆ ਰਹੀ ਹੈ, ਦੇਖ ਰਹੇ ਹੋ। ਤੇ ਇਹ ਆਪਾਂ ਬਾਹਰਲੇ ਪਾਸੇ ਆ ਕੇ ਗੁਰਦੁਆਰਾ ਸਾਹਿਬ ਜੀ ਦੇ ਤੇ ਦਰਸ਼ਨ ਕਰੋ। ਬਹੁਤ ਸੋਹਣੇ ਗੁਰੂ ਘਰ ਜਿਹੜੇ ਉਹ ਬਣੇ ਹੋਏ ਨੇ।
ਸੋ ਦਰਸ਼ਨ ਕਰੋ ਜਿਹੜੀ ਪਾਤਸ਼ਾਹੀ ਨੌਵੀਂ ਜੀ ਨੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿੱਕਰ ਦੀ ਦਾਤਨ ਕਰਕੇ ਉੱਥੇ ਗੱਡ ਦਿੱਤੀ ਸੀ, ਉਹ ਕਿੱਕਰ ਹਜੇ ਵੀ ਮੌਜੂਦ ਆ ਜੀ। ਇਹ ਉਹ ਕਿੱਕਰ ਆ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਇੱਧਰ ਕੁਛ ਕੰਮ ਕਾਰ ਸੇਵਾ ਵੱਲੋਂ ਜਿਹੜੇ ਚਲਾਏ ਜਾ ਰਹੇ ਆ। ਤੇ ਕਿਹੜੇ ਬਾਬਾ ਜੀ ਦੀ ਇੱਥੇ ਕਾਰ ਸੇਵਾ ਚੱਲਦੀ ਹੈ ਜੀ? ਅੱਛਾ, ਦਿੱਲੀ ਵਾਲੇ ਬਾਬਾ ਹਰਬੰਸ ਸਿੰਘ ਜੀ। ਠੀਕ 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 ਠੀਕ। ਲਾਗਿਓਂ ਤੁਸੀਂ ਦਰਸ਼ਨ ਕਰ ਸਕਦੇ ਹੋ ਉਸ ਕਿੱਕਰ ਦੇ। ਤੇ ਅੱਜ ਵੀ ਇਹ ਇਸ ਥਾਂ ਤੇ ਸਥਿਤ ਆ ਜੀ ਤੇ ਹਰੀ ਭਰੀ ਆ, ਬਹੁਤ ਸੋਹਣੀ, ਦੇਖ ਸਕਦੇ ਹੋ ਵੱਡੀ ਆਕਾਰ ਦੀ ਜਿਹੜੀ ਆ ਇਹ ਕਿੱਕਰ ਆ। ਤੇ ਕਾਰ ਸੇਵਾਵਾਂ ਇੱਥੇ ਚੱਲ ਰਹੀਆਂ। ਜੋ ਵੀ ਮੇਰੇ ਵੀਰ ਭਾਈ ਨੇ ਕੋਈ ਤਿਲ ਫੁੱਲ ਭੇਟਾ ਕਰਨੀ ਹੋਵੇ, ਤੁਸੀਂ ਇੱਥੇ ਪਾ ਸਕਦੇ ਹੋ। ਸ਼੍ਰੀ ਮਾਨ ਸੰਤ ਬਾਬਾ ਵੀਰਮਦਾਸ ਜੀ, ਬਾਬਾ ਹਰਬੰਸ ਸਿੰਘ ਜੀ ਜਿਹੜੇ ਦਿੱਲੀ ਵਾਲੇ ਆ, ਉਹਨਾਂ ਦੀ ਗੁਰਦੁਆਰਾ ਬੰਗਲਾ ਸਾਹਿਬ ਜਿਹੜੀ ਕਾਰ ਸੇਵਾ ਉਹ ਚੱਲ ਰਹੀ ਆ। ਬਾਬਾ ਬਚਨ ਸਿੰਘ ਜੀ, ਬਾਬਾ ਸੁਰਿੰਦਰ ਸਿੰਘ ਤੇ ਇਹ ਕਈ ਬਾਬਾ ਜੀ ਹੈਗੇ, ਉਹਨਾਂ ਦੀਆਂ ਜਿਹੜੀਆਂ ਕਾਰ ਸੇਵਾਵਾਂ ਉਹ ਚੱਲ ਰਹੀਆਂ ਨੇ। ਸੋ ਆਪਾਂ ਸਰੋਵਰ ਸਾਹਿਬ ਵੱਲ ਪੁੱਜੇ ਹਾਂ, ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਗੁਰੂਸਰ ਸਾਹਿਬ ਦੇ, ਤੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਤੇ ਇੱਥੇ ਕਾਫੀ ਆਹ ਦੇਖ ਸਕਦੇ ਹੋ ਤੁਸੀਂ ਇੱਟਾਂ ਉੱਟਾਂ ਪਈਆਂ ਨੇ। ਤੇ ਦਰਸ਼ਨ ਦੁਬਾਰਾ ਇੱਧਰੋਂ ਤੋਂ ਕਰ ਲਓ, ਕਿਉਂਕਿ ਇੱਧਰ ਧੁੱਪ ਪੈ ਰਹੀ ਹੈ ਨਾ, ਇਸ ਕਰਕੇ ਮੈਂ ਦੁਬਾਰਾ ਤੋਂ ਤੁਹਾਨੂੰ ਜਿਹੜੇ ਆ ਇਸ ਕਿੱਕਰ ਸਾਹਿਬ ਦੇ ਦਰਸ਼ਨ ਕਰਾ ਰਿਹਾ ਜੀ। ਚਲੋ ਚੱਲਦੇ ਹਾਂ ਅੱਗੇ, ਦਰਸ਼ਨ ਕਰ ਲਏ ਹੋਣਗੇ ਮੇਰੇ ਖਿਆਲ 'ਚ ਤੁਸੀਂ। ਤੋ ਪਿਛਲੇ ਪਾਸੇ ਆਪਾਂ ਤੁਰੀ ਜਾ ਰਹੇ ਹਾਂ, ਇੱਧਰ ਵੀ ਲੱਕੜ ਤੁੰਬਾ ਕਾਫੀ ਪਿਆ ਹੈਗਾ। ਕਾਰ ਸੇਵਾਵਾਂ ਤੁਹਾਨੂੰ ਦੱਸਿਆ ਜੀ ਚੱਲ ਰਹੀਆਂ ਨੇ। ਤੇ ਆਹ ਜਿਹੜੀ ਦੀਵਾਰ ਆ ਇਹਨੂੰ ਪਲਸਤਰ ਉਹ ਕੀਤਾ ਜਾ ਰਿਹਾ ਹੈਗਾ। ਤੇ ਆਪਾਂ ਅੱਗੇ ਲੰਗਰ ਸਾਹਿਬ ਵੱਲ ਆ ਗਏ ਹਾਂ ਤੇ ਉੱਧਰ ਵੀ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਾਵਾਂਗੇ। ਲਓ ਜੀ, ਦਰਸ਼ਨ ਕਰੋ। ਇੱਧਰਲੇ ਪਾਸੇ ਪਾਣੀ ਦਾ ਟੈਂਕ ਤੇ ਲੰਗਰ ਹਾਲ ਵਾਲੇ ਆਪਾਂ ਪਾਸੇ ਜਿਹੜਾ ਪਹੁੰਚ ਗਏ। ਇਹ ਹੈ ਬਰਤਨ ਧੋਣ ਵਾਲੀ ਜਗ੍ਹਾ, ਤੁਸੀਂ ਦੇਖ ਹੀ ਰਹੇ ਹੋ, ਕਾਫੀ ਬੜਾ ਵਧੀਆ ਥਾਂ ਜਿਹੜਾ ਬਣਿਆ ਹੋਇਆ ਜੀ। ਤੇ ਲੰਗਰ ਸਾਹਿਬ ਇੱਧਰ ਆ, ਚੱਲਾਂਗੇ ਆਪਾਂ ਅੰਦਰ। ਸਾਹਮਣੇ ਤੁਸੀਂ ਵੇਖ ਰਹੇ ਹੋ ਰਿਹਾਇਸ਼ ਹੈ, ਕਾਫੀ ਖੁੱਲ੍ਹਾ ਏਰੀਆ ਹੈ, ਬਹੁਤ ਸੋਹਣੇ ਗੁਰੂ ਦੇ ਘਰ ਜਿਹੜੇ ਆ ਬਣੇ ਹੋਏ ਨੇ। ਚੱਲਦੇ ਹਾਂ ਆਪਾਂ ਅੱਗੇ। ਤੋ ਲੰਗਰ ਹਾਲ ਦੇ ਵਿੱਚ ਆਪਾਂ ਪਹੁੰਚ ਗਏ ਹਾਂ। ਇਹ ਹੈ ਲੰਗਰ ਹਾਲ, ਬੜੇ ਸੋਹਣੇ ਸਾਫ ਸੁਥਰੇ ਢੰਗ ਨਾਲ ਜਿਹੜੇ ਆ ਬਰਤਨ ਬੜੇ ਸਿਸਟਮੈਟਿਕਲੀ ਉਹ ਰੱਖੇ ਗਏ ਹੈਗੇ ਆ। ਵਾਹ ਜੀ ਵਾਹ। ਇਹ ਹੈ ਲੰਗਰ ਹਾਲ, ਬਹੁਤ ਸੋਹਣੇ ਲੰਗਰ ਹਾਲ ਜਿਹੜੇ ਆ ਬਣੇ ਹੋਏ ਨੇ। ਚਲੋ ਆਪਾਂ ਚਾਹ ਛਕਾਂਗੇ। ਬਈ ਕਿੱਥੋਂ ਆਏ?
ਅਸੀਂ ਅਸੀਂ ਨਾ ਇੱਥੇ ਤੋਂ ਆਏ ਹਾਂ।
ਹਾਂ, ਅੱਛਾ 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 ਅੱਛਾ, ਠੀਕ।
ਮਾੜੀ ਤੋਂ। ਜਾਣਦੇ ਨਹੀਂ ਮਾੜੀ ਰਾਜਸਥਾਨ ਨੂੰ?
ਅੱਛਾ, ਰਾਜਸਥਾਨ ਤੋਂ ਆਏ ਹੋ, ਬਾਗੜ ਤੇ।
ਹਾਂ, ਰਾਜਸਥਾਨ ਬਾਗੜ ਦੇ।
ਅੱਛਾ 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 ਅੱਛਾ, ਠੀਕ ਹੈ।
ਓਕੇ ਬਸ।
ਕੀ ਨਾਮ ਆਪਣਾ ਬਾਬਾ ਜੀ?
ਬਾਬਾ ਕਾਲਾ।
ਬਾਬਾ ਕਾਲਾ ਜੀ, ਠੀਕ ਠੀਕ ਠੀਕ। ਬਾਬਾ ਜੀ ਕਾਰ ਸੇਵਾ ਵਾਲੇ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕੀ ਸ਼ੁਭ ਨਾਮ ਆਪਣਾ ਜੀ? ਅੱਛਾ ਅੱਛਾ, ਇੱਥੇ ਦਾ ਫਿਰ ਤੁਸੀਂ ਉਹ ਦੇਖਭਾਲ ਕਰ ਰਹੇ ਹੋਵੋਗੇ। ਠੀਕ ਹੈ ਜੀ, ਠੀਕ ਆ, ਧੰਨਵਾਦ ਆ ਤੁਹਾਡਾ।
ਸੋ ਇਹ ਸੀ ਆਪਾਂ ਲੰਗਰ ਹਾਲ ਦੇ ਵਿੱਚ ਲੰਗਰ ਛਕ ਲਿਆ, ਬਾਬਾ ਜੀ ਹੁਣਾਂ ਕੋਲੋਂ ਲੱਸੀ ਵੀ ਪੀ ਲਈ। ਧੰਨਵਾਦ ਆ ਜੀ ਬਾਬਾ ਜੀ ਤੁਹਾਡਾ ਬਹੁਤ ਬਹੁਤ। ਤੇ ਚੱਲਦੇ ਹਾਂ ਆਪਾਂ। ਬਹੁਤ ਸੋਹਣੇ ਸਿਸਟਮ ਨਾਲ ਸਾਫ ਸੁਥਰਾ ਲੰਗਰ ਜਿਹੜਾ ਇੱਥੇ ਪੱਕਦਾ ਹੈਗਾ ਤੇ ਕਿਸੇ ਤਰ੍ਹਾਂ ਦਾ ਢੱਕ ਕੇ ਰੱਖਿਆ ਹੋਇਆ। ਤੁਹਾਨੂੰ ਮੈਂ ਹੋਰ ਵੀ ਦਿਖਾ ਦੇਵਾਂ। ਬਾਬਾ ਜੀ ਦਾ ਲੰਗਰ ਇੱਥੇ ਪਿਆ, ਪ੍ਰਸ਼ਾਦੇ ਪਏ ਆ ਤੇ ਜਦੋਂ ਵੱਧ ਪ੍ਰਸ਼ਾਦੇ ਹੁੰਦੇ ਤੇ ਇਹ ਜਾਲੀ ਦੇ ਵਿੱਚ ਰੱਖੇ ਜਾਂਦੇ ਆ ਤੇ ਅਚਾਰ ਵਗੈਰਾ ਸਾਰਾ ਕੁਝ ਤੁਹਾਨੂੰ ਇੱਥੇ ਮਿਲੇਗਾ। ਉਹ ਬਾਬਾ ਜੀ ਦੀ ਜਿਹੜੀ ਆ ਚੇਅਰ ਆ ਬਹੁਤ ਵਧੀਆ ਬਣੀ ਹੋਈ ਹੈ, ਢੋਲ ਦੀ ਦੇਖੋ ਬਣਾਈ ਹੋਈ ਹੈ ਜੀ ਕਿਸੇ ਕਾਰੀਗਰ ਨੇ, ਇੰਨੀ ਸੋਹਣੀ ਆ ਪੁੱਛੋ ਮਤ। ਤੇ ਇਹ ਦੇਖੋ ਜੀ, ਬੜਾ ਵਧੀਆ ਢੋਲ ਦਾ ਜਿਹੜਾ ਬਾਬਾ ਜੀ ਦੇ ਲੰਗਰ ਹਾਲ ਦੇ ਵਿੱਚ ਜਿਹੜਾ ਸੋਫਾ ਬਣਿਆ ਹੋਇਆ, ਬਹੁਤ ਸੋਹਣਾ ਬਣਿਆ, ਬਹੁਤ ਸੋਹਣਾ ਜੀ। ਰੱਖੋ ਜੀ ਸੋਫਾ ਬਣਾਇਆ ਹੋਇਆ ਢੋਲ ਦਾ। ਸੋ ਇਹ ਆ ਇੱਧਰ ਜਿਹੜਾ ਲੰਗਰ ਉਹ ਪੱਕਦਾ ਹੈਗਾ ਅੰਦਰ, ਬਹੁਤ ਵਧੀਆ ਲੱਕੜਾਂ ਦੇ ਉੱਤੇ ਜਿਹੜੀ ਹੈ ਲੰਗਰ ਇੱਥੇ ਪਕਾਇਆ ਜਾਂਦਾ ਜੀ। ਇੱਧਰ ਸੇਵਾਦਾਰ ਸਾਹਿਬ ਤੋਰੀਆਂ ਛਿੱਲ ਰਹੇ ਆ ਕਿਉਂਕਿ ਇਹ ਜਿਹੜੀਆਂ ਸ਼ਾਮ ਨੂੰ ਲੰਗਰ ਦੇ ਵਿੱਚ ਪੱਕਣਗੀਆਂ। ਸੋ ਇਹ ਸੀ ਲੰਗਰ ਹਾਲ। ਚੱਲਦੇ ਹਾਂ ਆਪਾਂ ਬਾਹਰ ਤੇ ਬਾਹਰ ਆ ਗਏ ਹਾਂ ਜੀ। ਸਾਰਾ ਇੱਧਰ ਸਾਜੋ ਸਮਾਨ ਵੀ ਪਿਆ, ਦੇਖ ਰਹੇ ਹੋ ਅੱਗ ਅੰਦਰ ਬਲ ਰਹੀ ਆ, ਕੁਛ ਪੱਕਣਾ ਧਰਿਆ ਹੋਇਆ ਵਾ। ਇਹ ਹੈ ਇਸ ਤਰ੍ਹਾਂ ਆਪਾਂ ਆ ਗਏ ਆ। ਇਹ ਇਹਨਾਂ ਦਾ ਸਾਰਾ ਸਾਜੋ ਸਮਾਨ, ਟਰੈਕਟਰ, ਟਰਾਲੀਆਂ ਤੇ ਟੈਂਕਰ ਉਹ ਇੱਥੇ ਪਏ ਆ। ਤੇ ਸਾਹਮਣੇ ਜੇ ਗੱਲ ਕਰੀਏ ਤਾਂ ਰਿਹਾਇਸ਼ ਆ ਇਹਨਾਂ ਦੀਆਂ, ਗੁਰਸਿੱਖਾਂ ਦੀਆਂ, ਜਿਹੜੇ ਸੇਵਾਦਾਰ ਸਾਹਿਬ ਆ ਉਹਨਾਂ ਦੀ ਰਿਹਾਇਸ਼ ਆ। ਤੇ ਮੁੜ ਕੇ ਆਪਾਂ ਫੇਰ ਇੱਧਰਲੇ ਪਾਸੇ ਆ ਗਏ ਆ। ਸੋ ਇਹਦੇ ਨਾਲ ਸੋ ਆਪਾਂ ਇਸ ਨਾਲ ਅੱਜ ਦੀ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਇਹ ਸੀ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਨੌਵੀਂ, ਪਿੰਡ ਧੰਗੇੜਾ, ਤਹਿਸੀਲ ਨਾਭਾ ਤੇ ਜ਼ਿਲ੍ਹਾ ਪਟਿਆਲਾ ਦੇ ਤੁਸੀਂ ਦਰਸ਼ਨ ਕੀਤੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਇਹਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਹ ਸੀ ਗੁਰਦੁਆਰਾ ਸਰ ਗੁਰਦੁਆਰਾ ਸਾਹਿਬ ਗੁਰੂਸਰ ਪਾਤਸ਼ਾਹੀ ਨੌਵੀਂ ਜੀ, ਪਿੰਡ ਧੰਗੇੜਾ ਤੇ ਜ਼ਿਲ੍ਹਾ ਪਟਿਆਲਾ। ਤੇ ਆਪਾਂ ਤੁਹਾਨੂੰ ਸਾਰਾ ਇਤਿਹਾਸ ਵੀ ਦੱਸਿਆ ਤੇ ਗੁਰੂ ਘਰ ਦੇ ਜਿਹੜੇ ਦਰਸ਼ਨ ਵੀ ਕਰਾਏ, ਲੰਗਰ ਹਾਲ ਸਾਰਾ ਕੁਝ, ਤੇ ਉਸ ਕਿੱਕਰ ਦੇ ਵੀ ਦਰਸ਼ਨ ਕਰਾਏ ਜਿਹੜੀ ਕਿੱਕਰ ਦੀ ਜਿਹੜੀ ਦਾਤਣਾ ਗੁਰੂ ਸਾਹਿਬ ਨੇ ਕਰਕੇ ਉੱਥੇ ਹੀ ਗੱਡ ਦਿੱਤੀ ਸੀ। ਇਹਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।